ਨਹੀਂ ਨਹੀਂ ਬਾਬਾ ਜੀ, ਨੰਬਰ ਸਾਡਾ ਲੱਧੂ ਵਾਲਾ ਪਿੰਡ ਨੰਬਰ ਤੇ
ਆ ਨੰਬਰ ਦੇ ਰਿਹਾ ਨਾ।
ਆ ਇੱਕ ਤਾਂ ਚਲਾਨ ਕਰੋ ਇਹਨਾਂ ਪਹਿਲਾਂ।
ਰੋਟੀ ਦੇਣ, ਰੋਟੀ ਲੈਣ, ਰੋਟੀ ਲੈਣ।
ਇੱਕ ਮਿੰਟ ਮੀਟ, ਇੱਕ ਮਿੰਟ, ਇੱਕ ਮਿੰਟ ਯਾਰ। ਨੰਬਰ ਦੇ ਰਿਹਾ, ਲਿਖਿਆ ਕਦੋਂ ਆ?
ਨੰਬਰ ਹਾਂਜੀ ਦੇਣਾ ਅੱਜ ਮੁੰਡੇ ਕਿਸੇ ਨੇ ਦੇਣਾ।
ਚਪੇੜ ਮਾਰੂ।
ਬਾਬਾ ਜੀ
ਆਪਦਾ ਨੰਬਰ ਲਿਖੀ ਫਿਰਦਾ ਬੈਲਟ ਦਾ
ਬਾਬਾ ਜੀ ਨੰਬਰ
ਨੰਬਰ ਲਿਖਿਆ। ਇਹ ਚਲਾਨ ਕਰ, ਇਹਨੂੰ ਥਾਣੇ ਲੈ ਕੇ ਚਲੋ ਯਾਰ। ਥਾਣੇ ਥਾਣੇ ਇਹਨੂੰ ਥਾਣੇ ਲੈ ਕੇ ਚੱਲ ਯਾਰ ਇਹਦਾ ਮੋਟਰਸਾਈਕਲ।
ਆ ਰਸਤੇ ਤੇ ਮਾਰੇ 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 ਥਾਣੇ ਲੱਗ
ਉਹ ਕੋਈ ਨਹੀਂ, ਮੰਗੀ ਨਾ ਬਾਅਦ ਚ ਕਰਦੇ ਆ। ਮੰਗੀ ਨਾ ਬਾਅਦ ਚ ਕਰਦੇ ਆ, ਮੰਗੀ ਸਾਡੀ ਆ।
ਹੁਣ ਇੱਕ ਨੰਬਰ ਹੈ ਇਹਨਾਂ ਦੇ, ਇੱਕ ਪਰਚੀ ਤੇ ਨੰਬਰ ਲਿਖਿਆ, ਜਿਹੜਾ ਨੰਬਰ ਸੱਟਣ ਲੱਗੇ ਸੀ ਇਹਨਾਂ ਨੂੰ ਰੋਕ ਲਿਆ। ਇਹਨਾਂ ਨੇ ਕਹਿੰਦੇ ਸਾਡਾ ਨੰਬਰ ਹੈ ਵੀ ਇਹਨਾਂ ਨੇ ਇਸ ਵੇਲੇ ਜਦੋਂ ਰੋਕਿਆ ਵੀ ਇੱਥੇ ਨਹੀਂ ਹੋਣਾ, ਇਹ ਗੁੰਡਾਗਰਦੀ ਸੀ, ਨਹੀਂ ਹੁੰਦੇ ਸੀ ਅਗਰ ਨੰਬਰ।
ਚਾਬੀ ਉਹਨਾਂ ਕੋਲ, ਉਹਨਾਂ ਕੋਲ ਹੀ ਚਾਬੀ। ਉਹ ਮੁਲਾਜ਼ਮ ਨਹੀਂ ਸੁਣ ਲੈ,
ਤੁਹਾਡੇ ਕੋਲ ਹੀ ਆ ਬਾਬਾ ਜੀ।
ਆ ਲੈ ਕੇ ਚੱਲ ਇਹਨੂੰ।
ਇਹਦੇ ਹੋਰ ਵੇਖੋ ਕੀ ਕਹਿਣਾ,
ਬਾਬਾ ਜੀ ਗਲਤੀ ਮੰਨੀ ਜਾਂਦਾ।
ਹੋਰ ਕੀ ਕਹਿਣਾ ਕੋਈ ਵੇਖ ਲਓ, ਹੋਰ ਕੀ ਕਹਿਣਾ
ਉਸ ਵਿਸ਼ੇ ਦੇ ਵਿੱਚ ਮੰਨ ਕੇ ਚਲੋ ਇੱਕ ਦੋ ਜਣੇ ਨੇ ਉਹ ਵਿਸ਼ਾ ਛੇੜਿਆ, ਬਾਕੀ ਕਿਸੇ ਨੇ ਵਿਸ਼ੇ ਨਹੀਂ ਛੇੜਿਆ, ਠੀਕ ਹੈ, ਜਿਹੜੇ ਵਿਸ਼ੇ ਵਾਸਤੇ ਇਕੱਠੇ ਹੋਏ ਸੀ ਸ਼ਹਿਰ ਦੇ ਵਿੱਚ। ਨੰਬਰ ਦੋ, ਹਕੀਕਤ ਇਹ ਹੈ ਵੀ ਲੋਕ ਕਹਿੰਦੇ ਨੇ ਵੀ ਜਿਹੜੇ ਬਾਹਰਲੇ ਕਾਨੂੰਨ ਨੇ ਨਾ ਉਹ ਗਲਤ ਨੇ, ਪਰ ਮੈਂ ਉਹ ਚੀਜ਼ਾਂ ਨੂੰ ਗਲਤ ਨਹੀਂ ਚਾਹੁੰਦਾ। ਜਿਹੜਾ ਸਾਊਦੀ ਦਾ ਕਾਨੂੰਨ ਆ ਨਾ ਉਹ ਬਹੁਤ ਵਧੀਆ ਇਸ ਕੰਮ ਦੇ ਵਿੱਚ। ਚੋਰੀ ਕਰਤੀ, ਹੱਥ ਵੱਢ ਦੋ, ਬੰਦਾ ਸਾਬਤ ਹੋ ਗਿਆ, ਹੱਥ ਵੱਢ ਦੋ ਉਹਦੇ। ਸਾਰੀ ਉਮਰ ਵਾਸਤੇ ਦੋ ਚਾਰ ਕਾਂਡ ਇਹੋ ਜਿਹੇ ਹੋ ਜਾਣ ਤੇ ਮੇਰੇ ਹਿਸਾਬ ਨਾਲ ਵੀ ਕ੍ਰਾਈਮ ਆਪਣੇ ਆਪ ਹੀ ਘਟਦਾ ਚਲਿਆ ਜਾਊਗਾ। ਉਦਾਹਰਨ ਦੇ ਤੌਰ ਤੇ ਉੱਥੇ ਮੰਨ ਲਾ ਵੀ ਕਿਸੇ ਨੇ ਗੱਲ ਕੀਤੀ ਜੀ ਯੋਗੀ ਦੀ, ਯੋ ਆਪ ਪੰਜਾਬ ਨਾਲੋਂ ਯੂਪੀ ਮੇਰੇ ਹਿਸਾਬ ਨਾਲ ਵੀ ਜੇ ਆਪਾਂ ਪੰਜਾਬ ਦੇਖੀਏ ਨਾ ਤਾਂ ਪੰਜ ਬਣ ਜਾਣਗੇ ਪੰਜਾਬ, ਐਡਾ ਬੜਾ ਯੂਪੀ। ਜੇ ਉਹ ਯੂਪੀ ਦੇ ਵਿੱਚ ਕ੍ਰਾਈਮ ਖਤਮ ਕਰ ਸਕਦਾ ਤੇ ਇਹ ਤਾਂ ਕੋਈ ਖਾਸ ਵੱਡੀ ਗੱਲ ਨਹੀਂ, ਆਪਾਂ ਨੂੰ ਆਪ ਸਟੈਂਡ ਚੱਕਣੇ ਪੈਣੇ ਨੇ। ਚੇਤਾਵਨੀ ਤਾਂ ਇਹੀ ਹੈ ਵੀ ਭਰਾਵਾ ਮੁਲਾਜ਼ਮ ਸਾਡੇ ਨਾਲ ਨੇ, ਨਾ ਤਾਂ ਅਸੀਂ ਕੁੱਟਣਾ ਨਾ ਮਾਰਨਾ, ਅਸੀਂ ਚੱਕ ਕੇ ਥਾਣੇ ਦੇਣਾ। ਅਸੀਂ ਤਾਂ ਰੂਲ ਦੇ ਮੁਤਾਬਕ ਚੱਲਣਾ ਹੈ, ਜੋ ਕਾਨੂੰਨ ਦੇ ਵਸੀਲਦਾ ਹੈ, ਜੋ ਕਾਨੂੰਨ ਕਹਿੰਦਾ ਹੈ, ਉਹਦੇ ਮੁਤਾਬਕ ਚੱਲਾਂਗੇ। ਬਾਕੀ ਮੁਲਾਜ਼ਮ ਸਾਡੇ ਨਾਲ ਖੜੇ ਹੀ ਨੇ ਤੇ ਰੱਬ ਜੇ ਚੱਕ ਗਿਆ ਅਸੀਂ ਇਹਨਾਂ ਨੂੰ ਫੜਾ ਦੇਣਾ ਵੀ ਆ ਲਓ ਭਾਈ ਆਪਦਾ ਬੰਦਾ ਸਾਂਭ ਲਓ। ਜਿਹੜੇ ਤਿੰਨ ਤਿੰਨ ਚਾਰ ਚਾਰ ਬੈਠ ਕੇ ਗੇੜੀਆਂ ਲਾਉਂਦੇ ਨੇ ਉਹਨਾਂ ਨੂੰ ਇਹੀ ਸਮਝਾਉਣੇ ਆ ਵੀ ਭਰਾਵਾ ਹੁਣ ਇਸ ਰੋਡ ਤੇ ਤਾਂ ਆਉਣਾ, ਠੀਕ ਹੈ ਕਿ ਨਾ? ਬਾਕੀ
ਢਾਈ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਤੁਸੀਂ ਵੇਖਿਆ ਆਦਾ ਖਿਆਲ ਕਰ ਲਿਆ ਜੀ।
ਬਸ ਬਸ
ਅਸੀਂ ਤੁਹਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਢਾਈ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਸਾਨੂੰ ਆਹ ਕੁੜੀਆਂ ਸਕੂਲ ਵਾਲੇ ਪਾਸੇ ਨਹੀਂ ਖਲੋਣਾ ਚਾਹੀਦਾ। ਬਾਕੀ ਸਾ- ਬਾਕੀ ਹੈਗਾ ਆਪਦਾ ਤੁਸੀਂ ਆਪਦੇ ਜ਼ਿੰਮੇਵਾਰੀ ਜਿਹੜਾ ਤੁਹਾਡਾ ਹਾਜ਼ਰ ਹੋਏਗਾ ਉਹਦੇ ਜ਼ਿੰਮੇਵਾਰ ਫਿਰ ਤੁਸੀਂ ਜੇ।
ਨਹੀਂ, ਸਾਰੇ ਸਕੂਲ ਦਾ ਕਦਰ ਹੌਲੀ ਹੌਲੀ ਕਰਾਂਗੇ, ਸਾਰੇ ਸਕੂਲ ਹੀ ਕਵਰ ਕਰਾਂਗੇ।
ਆਦਾ ਨੂੰ ਇੱਕੋ ਬੇਨਤੀ ਹੈ ਵੀ ਇਹ ਆਪਾਂ ਟਲ ਜਾਈਏ, ਸਾਡਾ ਆਪਦੇ ਪਰਿਵਾਰ ਦੇ ਬੱਚੇ ਨੇ। ਐਨ ਬਣੋ ਤੁਸੀਂ, ਗੱਲ ਬੋਲੋ।
ਬੈਠ ਕੇ ਕੱਢੋ, ਬੈਠ ਕੇ।
ਚਲੋ।
ਇਹ ਜਿਹੜੀਆਂ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਇਹ ਕੋਈ ਥ੍ਰੀ ਬੀ ਟੂ ਦੇ ਰੋਡ, ਚੰਡੀਗੜ੍ਹ ਦੇ ਰੋਡ ਦੀਆਂ ਨਹੀਂ ਹੈਗੀਆਂ, ਇਹ ਬਲਕਿ ਕੁੜੀਆਂ ਵਾਲੇ ਸਕੂਲ ਦੇ ਰੋਡ ਦੀਆਂ ਤਸਵੀਰਾਂ ਨੇ। ਇਹ ਮੁੰਡੇ ਡੇਲੀ ਕੁੜੀਆਂ ਨੂੰ ਪਰੇਸ਼ਾਨ ਕਰਦੇ ਸੀ। ਇੱਥੋਂ ਦੇ ਲੋਕ, ਕੁੜੀਆਂ ਬਹੁਤ ਪਰੇਸ਼ਾਨ ਸੀਗੇ, ਰੋਜ਼ ਇੱਥੇ ਰੌਂਡੀਆਂ ਮਾਰਦੇ ਸੀਗੇ। ਕਈ ਸੰਸਥਾਵਾਂ ਵੱਲੋਂ ਅਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅੱਜ ਇਹਨਾਂ ਨੂੰ, ਸ਼ਰਾਰਤੀ ਅਨਸਰਾਂ ਨੂੰ ਨੱਥ ਪਾਈ ਗਈ ਹੈ।
ਨੰਬਰ ਸਿੱਟਿਆ ਗਿਆ ਉੱਥੇ ਉੱਥੇ ਥੱਲੇ ਕਿਉਂ ਸਿੱਟਿਆ ਨੰਬਰ?
ਆ ਰੋਟੀ ਬਾਹਰ ਕਰੋ ਯਾਰ, ਜੀ ਪਿੱਛੇ ਖੜੇ ਹੈਗੇ ਜੀ।
ਹੈਲੋ ਬਾਈ, ਕੀ ਨਾਮ ਹੈ ਤੇਰਾ?
ਕਿੱਥੋਂ ਆਏ ਜੀ?
ਮੇਰਾ ਨਾਮ ਪਵਨ ਹੈ ਜੀ। ਕਿੱਥੋਂ ਆਇਆ ਹੈ? ਬਾਈ ਲੱਧੂ ਵਾਲਾ ਪਿੰਡ।
ਇਹ ਨੰਬਰ ਕਿੰਨੇ ਦਾ ਦੱਸੋ? ਕਰਨਾ ਹੈ, ਇੱਧਰ ਕੀ ਕਰਨਾ ਹੈ ਤੂੰ?
ਬਾਬਾ ਜੀ ਗਲਤੀ। ਤੇਰਾ ਪਿੰਡ ਕਿਹੜਾ? ਲੱਧੂ ਵਾਲਾ। ਇੱਥੇ ਕਰਨਾ ਇੱਥੇ ਤਾਂ ਰੋਟੀ ਲੈਣਾ ਹੈ ਬਾਬੂ। ਉਹ ਨੰਬਰ ਨੰਬਰ ਸਰਦਾਰ ਜੀ, ਕੀ ਗੱਲ ਹੋ ਗਈ? ਸਾਡਾ ਹੈ ਬਾਬੂ ਜੀ। ਕਿਹਨੂੰ ਦੇਣਾ ਨੰਬਰ? ਬਾਬੂ ਜੀ ਗਲਤੀ ਮੰਨੀ ਨੇ ਬਾਬਾ ਜੀ।
ਰੋਟੀ ਦੇਣ ਆਏ ਹੋ ਕਿ ਨੰਬਰ ਦੇਣ ਆਏ ਹੋ ਇੱਥੇ?
ਇੱਕ ਮਿੰਟ, ਜੇ ਤਾਂ ਸੱਚੀ ਦੱਸ ਦਿਓਗੇ ਤੁਹਾਨੂੰ ਛੱਡ ਦਿਆਂਗੇ। ਬਾਬਾ ਜੀ ਗਲਤ ਆ ਜੀ। ਗਲਤ ਜੇ
ਨੰਬਰ ਕਿਹੜੇ ਨੰਬਰ ਇਹ ਦੇਣਾ ਕਿਹੜੇ ਬੰਦੇ ਨੂੰ? ਤੈਨੂੰ ਮੈਨੂੰ ਨਾ ਦੱਸ।
ਨਹੀਂ ਨਹੀਂ, ਇੱਕ ਮਿੰਟ।
ਇਹ ਮੰਨ ਗਏ ਨੇ ਜੀ, ਗਲਤ ਗਿਆ, ਮੰਨ ਗਏ ਨੇ।
ਗਲਤ ਹੋ? ਹਾਂਜੀ। ਕੁੜੀ ਨੰਬਰ ਦੇਣਾ ਸੀ। ਨਹੀਂ ਮੈਂ
ਮੈਂ ਮੈਂ ਸੱਚ ਬੋਲਦੇ ਨੇ ਛਿੱਤਰ ਪੈਣ ਕੋਲੋਂ ਸਹੀ ਨਾ ਸਹੀ ਬੋਲੋ।
ਮੰਨੀ ਜਾਣਾ ਗਲਤ। ਬਾਬਾ ਜੀ ਗਲਤ ਮੈਂ ਮੰਨੀ ਆ, ਮੈਂ ਗਲਤੀ ਆ।
ਗਲਤੀ ਹੈ ਨਾ?
ਮੋਟਰਸਾਈਕਲ ਕਿੱਦਾਂ ਲਈ ਫਿਰਦੇ?
ਕਿਹੜਾ ਪਿੰਡ ਹੈ ਤੇਰਾ?
ਲੱਧੂ ਵਾਲਾ।
ਮਾਂ ਪਿਓ ਤੇਰਾ ਨਾਂ? ਤੂੰ ਐ ਕਰ, ਇਹਦੇ ਕੰਨ ਫੜੋ ਤੇ ਪੰਜ ਬੈਠਕਾ ਕੱਢੋ। ਕੰਨ ਫੜੋ, ਕੰਨ ਫੜੋ, ਕੰਨ ਫੜੋ।
ਜਿਹੜੇ ਰੋਜ਼ ਇੱਥੇ ਬੱਚਿਆਂ ਨੂੰ ਤੰਗ ਪਰੇਸ਼ਾਨ ਕਰਦੇ ਆ।
ਨਹੀਂ ਨਹੀਂ, ਬੱਚੇ ਬਹੁਤ ਤੰਗ ਪਰੇਸ਼ਾਨ ਹੁੰਦੇ ਨੇ, ਬਿਲਕੁਲ ਨਹੀਂ ਹੋਣਾ ਚਾਹੀਦਾ। ਕੱਲ ਵੀ ਅਸੀਂ ਖੁਦ ਆ ਕੇ ਤੇ ਖੜੇ ਹੋਣੇ, ਬੱਚਿਆਂ ਨੂੰ ਛੱਡ ਕੇ ਫਿਰ ਖੋੜ ਆ ਖੜੋਵਾਂਗੇ ਤੇ ਇਹ ਚਾਹੀਦਾ ਹੈ ਹੁਣ ਵੀ ਗੁੰਡਾਗਰਦੀ ਜਿਹੜੀ ਇੱਕ ਨਹੀਂ ਬੰਦ ਚਾਹੀਦੀ ਹੈ। ਬਗੈਰ ਮਤਲਬ ਬੱਚਿਆਂ ਨੂੰ ਤੰਗ, ਬੱਚੇ ਘਰੋਂ ਨਿਕਲਣ ਤੋਂ ਪਰੇਸ਼ਾਨ ਹੋ ਚੁੱਕੇ ਨੇ।